ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਪਾਵਨ ਬਚਨ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਿੰਨਾ ਕੀਮਤੀ ਖਜ਼ਾਨਾ ਹੈ। ਭਾਈ ਗੁਰਦਾਸ ਸਾਹਿਬ ਕਹਿਣ ਲੱਗੇ, ਕੋਈ ਬੰਦਾ ਸਮੁੰਦਰ ਦੇ ਕੰਢੇ ਚਲਿਆ ਜਾਏ, ਇੱਕ ਬੰਦਾ ਗਿਆ, ਉਹ ਕਿਨਾਰਾ ਵੇਖ ਕੇ ਵਾਪਸ ਪਰਤ ਆਉਂਦਾ ਹੈ, ਤੇ ਇੱਕ ਦੂਸਰਾ ਬੰਦਾ ਜਦੋਂ ਜਾਂਦਾ ਹੈ, ਜਿਹਨੂੰ ਡੂੰਘੀ ਚੁੱਭੀ ਮਾਰਨ ਦੀ ਜਾਚ ਹੈ, ਉਹ ਸਮੁੰਦਰ ਵਿੱਚੋਂ ਕੀਮਤੀ ਮੋਤੀ ਰਤਨ ਕੱਢ ਕੇ ਲੋਕਾਂ ਸਾਹਮਣੇ ਪ੍ਰਗਟ ਕਰਦਾ ਹੈ। ਪਹਿਲਾ ਬੰਦਾ ਕਿਨਾਰੇ ਤੋਂ ਮੁੜ ਕੇ ਆਇਆ, ਉਹ ਝਗੜਾ ਕਰਕੇ ਕਹੇ ਵੀ ਮੈਨੂੰ ਤੇ ਪ੍ਰਾਪਤ ਨਹੀਂ ਹੋਏ, ਤੇ ਦੂਜੇ ਨੂੰ ਕਿਵੇਂ ਪ੍ਰਾਪਤ ਹੋ ਗਏ? ਭਾਈ ਗੁਰਦਾਸ ਸਾਹਿਬ ਕਹਿਣ ਲੱਗੇ, ਭਲਿਆ ਤੂੰ ਕਿਨਾਰੇ ਤੋਂ ਮੁੜਨ ਵਾਲਾ, ਇਹਨੂੰ ਡੂੰਘੀ ਚੁੱਭੀ ਮਾਰਨ ਦੀ ਜਾਚ ਹੈ ਜਿਹਨੇ ਮੋਤੀ ਕੱਢ ਕੇ ਲਿਆਂਦੇ ਨੇ। ਮੈਂ ਤੁਹਾਨੂੰ ਬੇਨਤੀ ਕਹਿਣ ਲੱਗਿਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਿੰਨਾ ਕੀਮਤੀ ਖਜ਼ਾਨਾ ਹੈ। ਭਾਈ ਗੁਰਦਾਸ ਸਾਹਿਬ ਦਾ ਦੂਜਾ ਬਚਨ ਹੈ, ਇੱਕ ਆਮ ਬੰਦਾ ਜੰਗਲ ਵਿੱਚ ਚਲਿਆ ਜਾਏ, ਉਹਦੇ ਲਈ ਜੰਗਲ ਉਜਾੜ ਹੈ, ਬੇਤਰਤੀਬੇ ਰੁੱਖ ਖਲੋਤੇ ਨੇ। ਜਦੋਂ ਕੋਈ ਸੂਝ ਬਣ ਜਾਂਦਾ ਹੈ, ਗਿਆਨ ਬਣ ਜਾਂਦਾ ਹੈ, ਉਹ ਜੰਗਲ ਵਿੱਚੋਂ ਕੀਮਤੀ ਜੜੀ ਬੂਟੀਆਂ ਲੱਭ ਕੇ, ਚੰਦਨ, ਸੌਂਧਾ, ਕਪੂਰ ਆਦਿਕ ਰੁੱਖਾਂ ਨੂੰ ਲੱਭ ਕੇ ਬੇਅੰਤ ਰੋਗਾਂ ਦਾ ਇਲਾਜ ਕਰਦਾ ਹੈ। ਪੁਰਾਤਨ ਵੈਦ ਸਾਲ ਭਰ ਵਿੱਚ ਦੀ ਇੱਕ ਵਾਰੀ ਉਹਨਾਂ ਜੰਗਲ ਵਿੱਚ ਜਾਣਾ, ਕੀਮਤੀ ਰੁੱਖ ਜੜੀਆਂ ਬੂਟੀਆਂ ਲੱਭ ਕੇ ਲੈ ਕੇ ਆਉਣੀਆਂ। ਇੱਕ ਲਈ ਜੰਗਲ ਉਜਾੜ ਹੈ, ਇੱਕ ਲਈ ਉੱਥੋਂ ਕੀਮਤੀ ਜੜੀ ਬੂਟੀਆਂ ਦੀ ਪ੍ਰਾਪਤੀ ਹੋ ਰਹੀ ਹੈ। ਤੀਜਾ ਬਚਨ ਹੈ ਭਾਈ ਗੁਰਦਾਸ ਸਾਹਿਬ ਜੀ ਦਾ, ਕੋਈ ਪਹਾੜੀ ਇਲਾਕੇ ਤੇ ਚਲਿਆ ਜਾਏ, ਇੱਕ ਬੰਦੇ ਲਈ ਪਹਾੜ ਅਸਮਾਨ ਨੂੰ ਛੂਹ ਰਹੇ ਨੇ, ਜਿੱਥੋਂ ਤੱਕ ਨਜ਼ਰ ਮਾਰਦਾ ਹੈ ਪੱਥਰ ਹੀ ਪੱਥਰ ਨਜ਼ਰ ਆਉਂਦੇ ਨੇ, ਪਰ ਕਦੀ ਖਨਵਾਰਿਆਂ ਨੂੰ ਪੁੱਛ ਕੇ ਵੇਖਿਓ। ਭਾਈ ਗੁਰਦਾਸ ਸਾਹਿਬ ਕਹਿਣ ਲੱਗੇ, ਜਿਹੜੇ ਖਨਵਾਰੇ ਨੇ ਨਾ, ਉਹ ਪਹਾੜਾਂ ਨੂੰ ਖੋਦ ਕੇ ਪਹਾੜਾਂ ਵਿੱਚੋਂ ਕੀਮਤੀ ਪਦਾਰਥ ਕੱਢ ਕੇ ਲੁਕਾਈ ਸਾਹਮਣੇ ਪ੍ਰਗਟ ਕਰਦੇ ਨੇ। ਤਿੰਨ ਉਦਾਹਰਨਾਂ ਦੇ ਕੇ ਚੌਥਾ ਬਚਨ ਕੀ ਕਿਹਾ? ਸਿੱਖ ਨੂੰ ਕਿਹਾ, ਐ ਸਿੱਖਾ, ਗੁਰਬਾਣੀ ਵਿੱਚ ਸਭ ਕੀਮਤੀ ਖਜ਼ਾਨਾ ਪਿਆ ਹੈ। ਯਾਦ ਰੱਖੀ, ਜਿਵੇਂ ਪਹਾੜਾਂ ਤੇ ਜਾਣ ਜਾਣ ਵਿੱਚ ਅੰਤਰ ਹੈ, ਜਿਵੇਂ ਜੰਗਲ ਵਿੱਚ ਜਾਣ ਜਾਣ ਵਿੱਚ ਅੰਤਰ ਹੈ, ਜਿਵੇਂ ਇੱਕ ਸਮੁੰਦਰ ਤੇ ਜਾਣ ਜਾਣ ਵਿੱਚ ਅੰਤਰ ਹੈ, ਗੁਰਬਾਣੀ ਵਿੱਚ ਬੜਾ ਕੀਮਤੀ ਖਜ਼ਾਨਾ ਪਿਆ ਹੈ। ਸ਼ਰਤ ਇਹ ਹੈ ਵੀ ਤੈਨੂੰ ਇਹਦੇ ਵਿੱਚੋਂ ਖੋਜਣਾ ਪਏਗਾ, ਅੰਮ੍ਰਿਤ ਬਾਣੀ ਪੜ੍ਹਨੀ ਪਏਗੀ, ਇਹਨੂੰ ਵਿਚਾਰਨਾ ਪਏਗਾ, ਗੁਰੂ ਸ਼ਬਦ ਤੇ ਅਮਲ ਕਰਨਾ ਪਏਗਾ। ਜਿਹੜੀ ਵਸਤੂ ਦੀ ਤੂੰ ਪ੍ਰਾਪਤੀ ਚਾਹੁੰਦਾ, ਗੁਰੂ ਤੇਰੀ ਝੋਲੀ ਵਿੱਚ ਪਾ ਦੇਗਾ। ਬਚਨ ਆਉਂਦਾ ਭਾਈ ਗੁਰਦਾਸ ਸਾਹਿਬ ਜੀ ਦਾ, ਜੈਸੇ ਤੋ ਸਕਲ ਨਿਧ ਪੂਰਨ ਸਮੁੰਦਰ ਵਿਖੈ, ਹੰਸ ਮਰਜੀਵਾ ਨਿਹਚੈ ਪ੍ਰਸਾਦ ਪਾਵਈ। ਜੈਸੇ ਬਨ ਵਿਖੈ ਚੰਦਨ ਸੌਂਧਾ ਕਪੂਰ ਸੋਧ ਕੈ ਸੁਭਾਸੀ ਸੁਬਾਸ ਬਹਿਸਾਵਈ। ਜੈਸੇ ਪਰਬਤ ਹੀਰਾ ਮਾਨਕ ਪਾਰਸ ਸਿੱਧ ਖਨਵਾਰਾ ਖਨ ਜਗ ਵਿਖੈ ਪ੍ਰਗਟਾਵਈ। ਤੈਸੇ ਗੁਰਬਾਣੀ ਵਿਖੈ ਸਕਲ ਪਦਾਰਥ ਹੈ, ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵੇ। ਮੈਂ ਸੰਖੇਪ ਤੁਹਾਨੂੰ ਕਹਿ ਦਿਆਂ ਪੰਜ ਸੱਤ ਮਿੰਟਾਂ ਵਿੱਚ ਹੀ। ਧੰਨ ਗੁਰੂ ਨਾਨਕ ਸਾਹਿਬ ਨੇ ਚਾਰ ਉਦਾਸੀਆਂ ਕੀਤੀਆਂ ਔਰ ਜਿੰਨੀ ਗੁਰਬਾਣੀ ਸਤਿਗੁਰੂ ਉਚਾਰਦੇ ਸਨ ਓਨੀ ਗੁਰਬਾਣੀ ਪੋਥੀ ਵਿੱਚ ਦਰਜ ਕਰ ਲੈਂਦੇ ਸਨ। ਇਹ ਗੱਲ ਯਾਦ ਰੱਖਣ ਯੋਗ ਹੈ। ਦੋ ਵਾਰੀ ਗੱਲ ਚੱਲੀ, ਇੱਕ ਵਾਰੀ ਮੱਕਾ ਮਦੀਨਾ ਪੁੱਛਿਆ, ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਉਹ ਕਿਤਾਬ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕੋਲ ਅੰਮ੍ਰਿਤ ਬਾਣੀ ਵਾਲੀ ਜਿਹੜੀ ਪੋਥੀ ਹੈ ਉਹਦਾ ਜ਼ਿਕਰ ਹੈ। ਇੱਕ ਵਾਰੀ ਬਚਨ ਆਉਂਦਾ, ਆਸਾ ਹੱਥ ਕਿਤਾਬ ਕੱਛ, ਭਾਈ ਗੁਰਦਾਸ ਸਾਹਿਬ ਜੀ ਦਾ। ਜਿੰਨੀ ਬਾਣੀ ਗੁਰੂ ਨਾਨਕ ਸਾਹਿਬ ਉਚਾਰਦੇ ਨੇ ਉਹ ਆਪਣੇ ਕੋਲ ਪੋਥੀ ਵਿੱਚ ਲਿਖਦੇ ਨੇ। ਇੱਥੋਂ ਤੱਕ ਪੰਜ ਲਖਾਰੀ, ਤੁਸੀਂ ਇਤਿਹਾਸ ਨੂੰ ਕਦੀ ਧਿਆਨ ਨਾਲ ਪੜ੍ਹੋ, ਹੰਸੂ ਲਹਾਰ, ਸੈਦੋ ਕੇਹੋਂ, ਭਾਈ ਮਨਸੁਖ, ਭਾਈ ਭਗੀਰਥ, ਇਹ ਗੁਰੂ ਨਾਨਕ ਸਾਹਿਬ ਜੀ ਦੇ ਹਜ਼ੂਰੀ ਪੰਜ ਜਿਹੜੇ ਇਹ ਲਖਾਰੀ ਸਿੱਖਾਂ ਦਾ ਵੀ ਜ਼ਿਕਰ ਹੈ ਇਤਿਹਾਸ ਅੰਦਰ। ਸਤਿਗੁਰੂ ਜਿੰਨੀ ਬਾਣੀ ਉਚਾਰਦੇ ਆ ਉਹਨਾਂ ਕੋਲ ਪੋਥੀ ਵਿੱਚ ਹੈ। ਬਹੁਤੇ ਭਗਤਾਂ ਦੇ ਅਸਥਾਨਾਂ ਤੇ ਗੁਰੂ ਨਾਨਕ ਸਾਹਿਬ ਗਏ, ਆਪਾਂ ਵਿਸਤਾਰ ਵਿੱਚ ਨਹੀਂ ਜਾਣਾ। ਉਹਨਾਂ ਦੀ ਅੰਮ੍ਰਿਤ ਬੋਲ ਨੇ ਜਿਹੜੇ, ਉਹ ਵੀ ਸਤਿਗੁਰ ਪਾਤਸ਼ਾਹ ਦੇ ਕੋਲ ਹੈ। ਦੋ ਪੋਥੀਆਂ ਹੋ ਗਈਆਂ। ਜਦੋਂ ਭਾਈ ਲਹਿਣਾ ਜੀ ਨੂੰ ਗੁਰਗੱਦੀ ਬਖਸ਼ਿਸ਼ ਕੀਤੀ, ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਬਣੇ, ਉਹ ਦੋਨੋਂ ਪੋਥੀਆਂ, ਇੱਕ ਪੋਥੀ ਗੁਰੂ ਨਾਨਕ ਸਾਹਿਬ ਦੀ ਬਾਣੀ ਦੀ, ਇੱਕ ਪੋਥੀ ਭਗਤ ਸਾਹਿਬਾਨਾਂ ਦੀ ਅੰਮ੍ਰਿਤ ਬਾਣੀ ਦੀ ਧੰਨ ਗੁਰੂ ਅੰਗਦ ਸਾਹਿਬ ਪਾਤਸ਼ਾਹ ਨੂੰ ਭੇਟ ਕਰ ਦਿੱਤੀ। ਗੁਰੂ ਅੰਗਦ ਸਾਹਿਬ ਨੇ ਬਾਣੀ ਉਚਾਰੀ, ਉਹ ਤੀਜੀ ਪੋਥੀ ਬਣ ਗਈ। ਗੁਰੂ ਅਮਰਦਾਸ ਪਾਤਸ਼ਾਹ ਕੋਲ ਬਾਣੀ ਆਈ, ਗੁਰੂ ਅਮਰਦਾਸ ਪਾਤਸ਼ਾਹ ਨੇ ਬਾਣੀ ਉਚਾਰਨ ਕੀਤੀ, ਚੌਥੇ ਪਾਤਸ਼ਾਹ ਕੋਲ ਬਾਣੀ ਆਈ। ਇਵੇਂ ਕਰਕੇ ਪੰਜਵੇਂ ਪਾਤਸ਼ਾਹ ਤੱਕ ਅੰਮ੍ਰਿਤ ਗੁਰਬਾਣੀ ਆ ਗਈ। ਯਾਦ ਰੱਖਿਓ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉੱਨੀ ਰਾਗਾਂ ਵਿੱਚ ਨੌ ਸੌ ਅਠੱਤਰ ਸ਼ਬਦ ਉਚਾਰਨ ਕੀਤੇ ਨੇ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ। ਧੰਨ ਗੁਰੂ ਅੰਗਦ ਸਾਹਿਬ ਨੇ ਤਰੇਹਠ ਸ਼ਬਦ, ਤਰੇਹਠ ਸ਼ਲੋਕ ਉਚਾਰਨ ਕੀਤੇ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ, ਯਾਦ ਰੱਖਿਓ, ਸਤਾਰਾਂ ਰਾਗਾਂ ਵਿੱਚ ਨੌ ਸੌ ਸੱਤ ਸ਼ਬਦ ਉਚਾਰਨ ਕੀਤੇ। ਗੁਰੂ ਰਾਮਦਾਸ ਪਾਤਸ਼ਾਹ ਨੇ ਤੀਹ ਰਾਗਾਂ ਦੇ ਅੰਦਰ ਕਿਰਪਾ ਵਰਤਾਈ, ਅੱਠ ਸੌ ਪਚਾਸੀ ਸ਼ਬਦ ਉਚਾਰਨ ਕੀਤੇ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਤੀਹ ਰਾਗਾਂ ਵਿੱਚ ਬਾਈ ਸੌ ਅਠਾਰਾਂ ਸ਼ਬਦ ਉਚਾਰਨ ਕੀਤੇ ਨੇ। ਸੱਤ ਸੌ ਅਠੱਤਰ ਸ਼ਬਦ ਟੋਟਲ ਭਗਤ ਸਾਹਿਬਾਨਾਂ ਦੇ ਨੇ। ਗੁਰੂ ਕੀ ਅੰਮ੍ਰਿਤ ਬਾਣੀ ਪੜ੍ਹੋ, ਭੱਟਾਂ ਦੇ ਇੱਕ ਸੌ ਤੇਈ ਸਵਈਏ ਨੇ ਗੁਰੂ ਗ੍ਰੰਥ ਸਾਹਿਬ ਅੰਦਰ। ਸਮੁੱਚੀ ਬਾਣੀ ਨੂੰ ਜਾਂ ਇਹ ਗੱਲ ਧਿਆਨ ਵਿੱਚ ਰੱਖਿਓ ਵੀ ਬਾਣੀ ਤੇ ਗੁਰੂ ਕਲਗੀਧਰ ਪਾਤਸ਼ਾਹ ਵੀ ਲਿਖ ਸਕਦੇ ਸਨ, ਸੰਪਾਦਨਾ ਕਰ ਸਕਦੇ ਸਨ। ਗੁਰੂ ਅਰਜਨ ਸਾਹਿਬ ਜੀ ਨੇ ਤਾਂ ਕੀਤੀ ਕਿਉਂਕਿ ਪ੍ਰਿਥੀ ਚੰਦ ਰੱਜ ਕੇ ਗੁਰੂ ਘਰ ਦੀ ਈਰਖਾ ਕਰਦਾ ਹੈ। ਉਹ ਇੰਨੀ ਈਰਖਾ ਕਰਦਾ, ਜੇ ਗੁਰੂ ਘਰ ਵਿੱਚ ਲੰਗਰ ਚੱਲਦਾ ਉਹ ਲੰਗਰ ਚਲਾਉਂਦਾ, ਜੇ ਮਸੰਦ ਰੱਖੇ ਹੋਏ ਨੇ ਉਹ ਮਸੰਦ ਰੱਖਦਾ। ਦਰਬਾਰ ਸਾਹਿਬ ਦੀ ਸਭ ਤੋਂ ਪਹਿਲੀ ਜਿਹੜੀ ਨਕਲ ਹੈ ਸ੍ਰੀ ਹਰਿਮੰਦਰ ਸਾਹਿਬ ਦੀ, ਉਹ ਪ੍ਰਿਥੀ ਚੰਦ ਨੇ ਲਾਹੌਰ ਦੇ ਨੇੜੇ ਆਪਣੇ ਸਹੁਰੇ ਪਿੰਡ ਹੇਹਰ ਦੀ ਧਰਤੀ ਤੇ ਕੀਤੀ ਸੀ। ਮੇਰੇ ਕਹਿਣ ਤੋਂ ਭਾਵ ਕੇਵਲ ਇੰਨਾ ਹੈ, ਉਹ ਗੁਰੂ ਘਰ ਦੀ ਨਕਲ ਕਰਕੇ ਆਪਣੇ ਆਪ ਨੂੰ ਗੁਰੂ ਕਹਾਉਣਾ ਚਾਹੁੰਦਾ ਹੈ। ਤੇ ਫਿਰ ਉਹਨੇ, ਉਹਦਾ ਪੁੱਤ ਹੈ, ਉਹਦਾ ਨਾਮ ਮਿਹਰਬਾਨ ਹੈ, ਤੇ ਉਹ ਪੜ੍ਹਿਆ ਲਿਖਿਆ ਹੋਇਆ ਸੀ। ਉਹਨੇ ਮਿਹਰਬਾਨ ਨੂੰ ਇੱਕ ਗੱਲ ਆਖੀ ਵੀ ਮੈਂ ਗੁਰੂ ਘਰ ਦੀ ਹਰ ਨਕਲ ਕੀਤੀ ਪਰ ਮੈਂ ਗੁਰੂ ਨਹੀਂ ਕਹਾ ਸਕਿਆ, ਉਹਦਾ ਕਾਰਨ ਹੈ ਮੈਨੂੰ ਬਾਣੀ ਨਹੀਂ ਉਚਾਰਨ ਉਚਾਰਨੀ ਆਉਂਦੀ। ਉਹਦਾ ਪੁੱਤ ਸੋਚਦਾ ਵੀ ਮੈਂ ਕਲੰਕ ਲਾਹ ਦਿੰਦਾ, ਤੇ ਮਿਹਰਬਾਨ ਕੁਝ ਕੱਚੀ ਬਾਣੀ ਉਚਾਰਨ ਕਰਦਾ। ਮਿਹਰਬਾਨ ਪੁੱਤ ਪ੍ਰਿਥੀਏ ਦਾ ਹਿੰਦਵੀ ਸੰਸਕ੍ਰਿਤ ਫਾਰਸੀ ਗੁਰਮੁਖੀ ਪੜ੍ਹੇ, ਤਿਨ ਭੀ ਬਾਣੀ ਬਹੁਤ ਬਣਾਈ ਭੋਗ ਨਾਨਕ ਜੀ ਤੇ ਪਾਈ। ਉਹ ਜਦੋਂ ਕੱਚੀ ਬਾਣੀ ਉਚਾਰ ਕੇ ਤੇ ਸੱਚੀ ਬਾਣੀ ਵਿੱਚ ਰਲੇਵਾਂ ਪਾਉਣਾ ਚਾਹੁੰਦਾ ਹੈ, ਇਸ ਕਾਰਨ ਸਤਿਗੁਰੂ ਗੁਰੂ ਅਰਜਨ ਸਾਹਿਬ ਨੂੰ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰਕੇ ਰਹਿਮਤ ਵਰਤਾਓ, ਇਹ ਬਾਣੀ ਵਿੱਚ ਰਲੇਵਾਂ ਪਾ ਦੇਣਗੇ। ਫਿਰ ਮਹਾਰਾਜ ਨੇ ਬਸ ਇੰਨੀ ਗੱਲ ਚੇਤਾ ਰੱਖ ਲਿਓ, ਰਾਮਸਰ ਸਰੋਵਰ ਦਾ ਕੰਢਾ ਚੁਣ ਕੇ ਤੇ ਸਤਿਗੁਰੂ ਮਹਾਰਾਜ ਨੇ ਸੋਲਾਂ ਸੌ ਇੱਕ ਤੋਂ ਲੈ ਕੇ ਸੋਲਾਂ ਸੌ ਚਾਰ ਤੱਕ ਤਿੰਨ ਸਾਲ ਦਾ ਸਮਾਂ ਲਾ ਕੇ ਭਾਈ ਗੁਰਦਾਸ ਜੀ ਨੂੰ ਲਖਾਰੀ ਲਾ ਕੇ ਭਾਈ ਬੰਨੋ ਜਿਹੜਾ ਗੁਰੂ ਕਾ ਸਿੱਖ ਹੈ ਤੇ ਉਹਦੀ ਸੇਵਾ ਲਾਈ ਕਾਗਜ਼ ਕਲਮ ਤੇ ਸਿਆਹੀ ਦਾ ਪ੍ਰਬੰਧ ਕਰਨ ਦੀ। ਤਿੰਨ ਸਾਲ ਲਾ ਕੇ ਮਹਾਰਾਜ ਜੀ ਨੇ ਅੰਮ੍ਰਿਤ ਗੁਰਬਾਣੀ ਲਿਖਵਾਈ। ਔਰ ਉਸ ਵੇਲੇ ਇਹ ਅੱਜ ਤੇ ਅਸੀਂ ਕਦੀ ਸ਼ੁਕਰਗੁਜ਼ਾਰ ਹੁੰਦੇ ਹੀ ਨਹੀਂ ਹੈ। ਸਿਆਹੀ ਜਿਹੜੀ ਸੀ ਨਾ, ਉਸ ਵੇਲੇ ਵੀਹ ਦਿਨ ਲੱਗਦੇ ਸਨ। ਤਾਂਬੇ ਦਾ ਭਾਂਡਾ ਲੈ ਕੇ ਸੋਨੇ ਦੀ ਪੱਤਰੀ ਪਾ ਕੇ ਕਿੱਕਰ ਦੀ ਗੂੰਦ, ਤਿਲਾਂ ਦਾ ਤੇਲ, ਨੀਲਾ ਥੋਥਾ ਪਾ ਕੇ ਵੀਹ ਦਿਨ ਨਿੰਮ ਦੇ ਸੋਟੇ ਨਾਲ ਘੋਟਦੇ ਸਨ। ਵੀਹ ਦਿਨਾਂ ਤੋਂ ਬਾਅਦ ਥੋੜੇ ਅੰਗਾਂ ਦੀ ਸਿਆਹੀ ਤਿਆਰ ਹੁੰਦੀ ਸੀ। ਇਵੇਂ ਬੜੀ ਮੁਸ਼ੱਕਤ ਕਰਕੇ ਸਤਿਗੁਰੂ ਨੇ ਬਖਸ਼ਿਸ਼ ਵਰਤਾਈ। ਤਿੰਨ ਸਾਲ ਲਾ ਕੇ ਅੰਮ੍ਰਿਤ ਬਾਣੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਸਰੂਪ ਗੁਰਬਾਣੀ ਨੂੰ ਤਰਤੀਬ ਦੇ ਕੇ ਲਿਖ ਕੇ ਤੇ ਬਖਸ਼ਿਸ਼ ਵਰਤਾਈ। ਬਾਬਾ ਬੁੱਢਾ ਸਾਹਿਬ ਜੀ ਨੂੰ ਗ੍ਰੰਥੀ ਸਿੰਘ ਲਾ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਕੀਤਾ। ਮੈਂ ਇੰਨੀ ਬੇਨਤੀ ਕਹਿਣ ਲੱਗਿਆ ਤੁਹਾਨੂੰ ਹੱਥ ਜੋੜ ਕੇ ਵੀ ਅੰਮ੍ਰਿਤ ਬਾਣੀ ਪੜ੍ਹਿਆ ਕਰੋ ਘਰਾਂ ਵਿੱਚ। ਅੱਜ ਮੈਂ ਇੰਨੀ ਕੋਈ ਕਥਾ ਕਰਨੀ ਚਾਹੁੰਦਾ, ਕਿਉਂਕਿ ਮੇਰਾ ਸੱਚ ਪੁੱਛੋ ਤੇ ਵੀ ਤੁਸੀਂ ਆ ਭਾਈ ਸਾਹਿਬ ਆਏ ਨੇ, ਬੜੇ ਪਿਆਰ ਨਾਲ ਵਿਦਵਾਨ ਪੁਰਖ ਨੇ, ਪਿੱਛੇ ਹੋਰ ਸਾਹਿਬਾਨ ਬੈਠੇ ਨੇ। ਮੇਰੀ ਤੇ ਹੁਣ ਵੀ ਬੇਨਤੀ ਹੈ ਵੀ ਜਿੰਨੇ ਕੋ ਬੈਠੇ ਹੋ ਨਾ, ਤੁਸੀਂ ਟਿਕ ਕੇ ਬੈਠੋ, ਗੁਰੂ ਦੇ ਦੇਣਦਾਰ ਬਣੋਗੇ।
ਜੇ ਗੁਰੂ ਦੇ ਦਰਬਾਰ ਵਿੱਚ ਗੁਰੂ ਦੀ ਮਰਿਆਦਾ ਨਹੀਂ ਰੱਖੋਗੇ ਨਾ, ਗੁਰੂ ਘਰ ਆ ਕੇ ਵੀ ਧਰਮ ਦੀ ਕਮਾਈ ਨਹੀਂ ਕਰ ਸਕੋਗੇ। ਇਸ ਕਾਰਨ ਸਟੇਜ ਤੋਂ ਵੀ ਤੁਹਾਨੂੰ ਬੇਨਤੀਆਂ ਭਾਈ ਸਾਹਿਬ ਨੇ ਕਹਿ ਕਹਿ ਰਹੇ ਨੇ, ਸਿੰਘ ਸਾਹਿਬ ਹੁਣੀ, ਭਾਈ ਟਿਕ ਕੇ ਗੁਰਬਾਣੀ ਦੀ ਵਿਚਾਰ ਸੁਣੋ। ਜਿਹੜਾ ਪ੍ਰਕਾਸ਼ ਪੁਰਬ ਮਨਾ ਰਹੇ ਹੋ, ਇਹਨੂੰ ਵਿਸਤਾਰ ਨਾਲ। ਅੱਜ ਵੀ ਸਾਡੀ ਕੌਮ ਨੂੰ ਬਹੁਤੀ ਨੂੰ ਪੁੱਛ ਕੇ ਵੇਖ ਲਓ ਕਿ ਮਹਾਰਾਜ ਨੇ ਕਿੱਥੇ ਬੈਠ ਕੇ ਸਵਰੂਪ ਲਿਖਾਏ, ਸਾਡੀ ਸੁਰਤ ਵਿੱਚ ਨਹੀਂ ਹੈ। ਕਿੰਨੇ ਰਾਗ ਨੇ, ਕਿੰਨੇ ਭਗਤਾਂ ਗੁਰੂ ਸਾਹਿਬਾਨਾਂ ਦੀ, ਭੱਟਾਂ ਗੁਰਸਿੱਖਾਂ ਦੀ ਬਾਣੀ ਹੈ, ਸਾਡੀ ਸੁਰਤ ਵਿੱਚ ਨਹੀਂ ਹੈ। ਭਾਈ ਧਿਆਨ ਨਾਲ ਬੈਠ ਕੇ ਗੁਰਬਾਣੀ ਸਰਵਣ ਕਰੋ ਤੇ ਆਪਣੇ ਜੀਵਨ ਵਿੱਚ ਗੁਰਬਾਣੀ ਵਿਚਾਰੋ। ਬਾਣੀ ਪੜ੍ਹੋਗੇ ਭਲਾ ਹੋਵੇਗਾ। ਆਪ ਸਮੁੱਚੀਆਂ ਸੰਗਤਾਂ ਦਾ ਧੰਨਵਾਦ। ਮਹਾਂਪੁਰਖ ਸੰਤ ਬਾਬਾ ਨਰਿੰਦਰ ਸਿੰਘ ਜੀ ਕਾਰ ਸੇਵਾ ਵਾਲੇ ਬੜੀਆਂ ਵੱਡੀਆਂ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਦਾ ਧੰਨਵਾਦ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ। ਮਹਾਂਪੁਰਖ ਬਾਬਾ ਗੁਰਦੇਵ ਸਿੰਘ ਜੀ ਕਾਰ ਸੇਵਾ ਵਾਲੇ, ਬਾਬਾ ਮੰਗਾ ਸਿੰਘ ਜੀ ਜਥੇਦਾਰ, ਸਾਰੇ ਮਹਾਂਪੁਰਖਾਂ ਦਾ ਧੰਨਵਾਦ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ। ਇੰਨੀਆਂ ਕੋ ਬੇਨਤੀਆਂ ਤੁਸੀਂ ਪ੍ਰਵਾਨ ਕਰਿਓ, ਭੁੱਲਾਂ ਦੀ ਖਿਮਾ ਬਖਸ਼ਣੀ ਜੀ ਤੇ ਚੁੱਪ ਦਾ ਦਾਨ ਬਖਸ਼ੋ। ਪਿੱਛੋਂ ਤੱਕ ਜਾ ਕੇ ਬਿਠਾਓ ਸੰਗਤ ਨੂੰ, ਬੈਠ ਕੇ ਭਾਈ ਸਾਹਿਬ ਉਹਨਾਂ ਪਾਸੋਂ ਗੁਰਬਾਣੀ ਦੀ ਕਥਾ ਵਿਚਾਰ ਕਰੋ। ਕਦੀ ਫਿਰ ਆਪਾਂ ਖੁੱਲ੍ਹ ਕੇ ਵਿਚਾਰਾਂ ਕਰਾਂਗੇ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।